ਸਾਡੇ ਬਾਪੂ ਗਿਆਨ ਸਿੰਘ ਜੀ ਉਸ ਮੋਰਚੇ ਦੋ ਦੇ ਅੰਦੋਲਨ ਦੇ ਵਿੱਚ ਜਿਹੜੇ ਨੇ ਸ਼ਹੀਦੀ ਪ੍ਰਾਪਤ ਕਰ ਗਏ। ਇੱਕ ਪਾਸੇ ਸਾਡੀ ਸਰਕਾਰ ਨਾਲ ਮੀਟਿੰਗ ਚੱਲ ਰਹੀ ਸੀ ਚੰਡੀਗੜ੍ਹ ਕੇਂਦਰੀ ਮੰਤਰੀਆਂ ਦੇ ਨਾਲ, ਤੇ ਦੂਜੇ ਪਾਸੇ ਸਵੇਰੇ ਜਦੋਂ ਪਤਾ ਲੱਗਿਆ ਉੱਥੇ ਪਹੁੰਚਣ ਤੇ ਚਾਰ ਵਜੇ ਮੋਰਚੇ ਸਾਰੇ ਆਗੂ ਪਹੁੰਚੇ ਵੀ ਸਾਡੇ ਕਿਸਾਨ ਬਜ਼ੁਰਗ ਜਿਹੜੇ ਸਰਦਾਰ ਗਿਆਨ ਸਿੰਘ ਜੀ ਪੁੱਤਰ ਗੁੱਜਰ ਸਿੰਘ ਜੀ ਚਾਚੋਕੀ ਜ਼ਿਲ੍ਹਾ ਗੁਰਦਾਸਪੁਰ ਤੋਂ, ਉਹ ਸ਼ਹੀਦ ਹੋ ਚੁੱਕੇ ਨੇ। ਕਿਉਂ ਕਿ ਜਦੋਂ ਤੇਰਾਂ ਨੂੰ ਅਸੀਂ ਉੱਥੇ ਪਹੁੰਚੇ ਤੇ ਸਾਡੇ ਮੀਂਹ ਤੋਂ ਵੀ ਜ਼ਿਆਦਾ ਜਿਹੜੇ ਗੋਲੇ ਸੀ ਉੱਪਰ ਬਰਸਾਏ ਗਏ, ਔਰ ਜਿਨ੍ਹਾਂ ਦੀ ਗੈਸ ਸਾਰੇ ਆਗੂ ਅੱਗੇ ਅੱਗੇ ਸੀ ਅਸੀਂ, ਜਿਨ੍ਹਾਂ ਦੀ ਗੈਸ ਚੜ੍ਹ ਕੇ ਬਹੁਤ ਬੁਰਾ ਹਾਲ ਹੁੰਦਾ ਸੀ, ਉਸੇ ਵਜ੍ਹਾ ਕਾਰਨ ਇਹ ਸਾਡੇ ਜਿਹੜੇ ਬਾਪੂ ਗਿਆਨ ਸਿੰਘ ਜੀ ਜਿਨ੍ਹਾਂ ਨੂੰ ਅਸੀਂ ਲੈ ਕੇ ਜਾ ਰਹੇ ਸੀ ਰਜਿੰਦਰਾ ਹਸਪੀਟਲ, ਉੱਥੇ ਰਸਤੇ ਦੇ ਵਿੱਚ ਹੀ ਜਿਹੜਾ ਸਾਨੂੰ ਰੁਖਸਤ ਹੋ ਗਏ, ਕਾਲ ਚਲਾਣਾ ਕਰ ਗਏ। ਇਹਨਾਂ ਦੇ ਜਾਣ ਦੇ ਉੱਪਰ ਪੂਰੇ ਮੋਰਚੇ ਦੇ ਵਿੱਚ ਜਿਹੜਾ ਗਮਗੀਨ ਦਾ ਮਾਹੌਲ ਹੈਗਾ। ਅਸੀਂ ਆਪਣੇ ਵੱਲੋਂ ਔਰ ਸਮੁੱਚੇ ਆਏ ਆਗੂਆਂ ਵੱਲੋਂ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਗੁਰੂ ਸਾਹਿਬ ਜੀ ਬਲ ਬਖਸ਼ਣ। ਤੇ ਮੈਂ ਨਾਲ ਦੀ ਨਾਲ ਸਰਕਾਰ ਨੂੰ ਕਹਾਂਗਾ, ਕੇਂਦਰ ਸਰਕਾਰ ਨੂੰ, ਵੀ ਜਿੱਥੇ ਤੁਸੀਂ ਅੱਗੇ ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਕਰਵਾਇਆ, ਕਿੰਨਾ ਕੁ ਚਿਰ ਇਹ ਬਲੀਆਂ ਤੁਸੀਂ ਰਹਿੰਦੇ ਰਹੋ। ਜੇ ਚੱਲਦੀ ਮੀਟਿੰਗ ਵਿੱਚ ਅਸੀਂ ਕਿਹਾ ਸੀਗਾ ਵੀ ਸਾਡੇ ਨੌਜਵਾਨਾਂ ਨੂੰ ਨਾ ਮਾਰੋ, ਅੱਜ ਚੌਦਾਂ ਆਗੂ ਤੁਹਾਡੇ ਦੋਨੋਂ ਫੋਰਮਾਂ ਵੱਲੋਂ ਖੜੇ ਹੋਏ ਆ, ਸਾਨੂੰ ਇੱਥੇ ਗੋਲੀ ਮਾਰ ਕੇ ਮਾਰ ਦਿਓ, ਪਰ ਗੋਲੇ ਸਿੱਟ ਕੇ ਇਹ ਕੰਮ ਨਾ ਕਰੋ, ਕਿਉਂਕਿ ਜਿਹੜੇ ਸਾਡੇ ਪੰਜਾਬ ਦੇ ਅਸੀਂ ਵਾਸੀ ਹਾਂ, ਦੇਸ਼ ਦੇ ਨਾਗਰਿਕ ਹਾਂ, ਖੇਤੀ ਕਿੱਤੇ ਨਾਲ ਜੁੜੇ ਹੋਏ ਆ, ਅਨਾਜ ਪੈਦਾ ਕਰਕੇ ਸਾਰੀ ਦੁਨੀਆ ਦੇ ਮੂੰਹ ਵਿੱਚ ਪਾਉਣੇ ਆ, ਤੇ ਅਸੀਂ ਕਿਤੇ ਬਾਰਡਰ ਤੋਂ ਨਹੀਂ ਉੱਠ ਕੇ ਆਏ ਹੋਏ ਪਾਕਿਸਤਾਨ ਦੇ ਜਾਂ ਚੀਨ ਦੇ ਬਾਰਡਰ ਤੋਂ, ਤੇ ਇਹੋ ਦਾ ਵਿਹਾਰ ਕੀਤਾ ਜਾਵੇ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਪਹਿਲੀ ਜੰਗ ਜਿਵੇਂ ਯੂਕਰੇਨ ਤੇ ਰਸ਼ੀਆ ਦੀ ਲੱਗੀ ਹੋਵੇ, ਉਸ ਤਰੀਕੇ ਦੇ ਨਾਲ ਸਾਡੇ ਨਾਲ ਵਿਹਾਰ ਕੀਤਾ ਜਾ ਰਿਹਾ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਐਡੀ ਵੱਡੀ ਕੁਰਸੀ ਤੇ ਬੈਠ ਕੇ ਇਦਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਤੇ ਸਾਡਾ ਰਸਤਾ ਖੁੱਲ੍ਹਣਾ ਚਾਹੀਦਾ ਜਾਂ ਸਾਡੀਆਂ ਜਿੰਨੀਆਂ ਮੰਗਾਂ ਮੰਨਦੇ ਆ ਉਹ ਪੂਰੀਆਂ ਕੀਤੀਆਂ ਜਾਣ। ਇੱਥੇ ਸਾਰਾ ਬੈਰੀਕੇਟਿੰਗ ਲਾਈ ਗਈ ਆ, ਪੱਥਰ ਲਾਏ ਗਏ ਨੇ, ਕੰਕਰੀਟ ਭਰੀ ਗਈ ਆ, ਬੜੇ ਵੱਡੇ ਵੱਡੇ ਸ਼ਰੀਏ ਕਿੱਲ ਗੱਡੇ ਗਏ ਨੇ, ਉਹ ਸਾਰੀ ਪੰਜਾਬ ਦੀ ਹੱਦ ਵਿੱਚ ਗੱਡੇ ਗਏ ਨੇ। ਅਸੀਂ ਮਾਣਯੋਗ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਵਿੱਚ ਗੱਲ ਵੀ ਕੀਤੀ ਹੈਗੀ ਆ, ਉਹਨਾਂ ਨੇ ਚੈੱਕ ਵੀ ਕੀਤਾ ਤੇ ਉਹ ਲੈਟਰ ਵੀ ਉਧਰ ਪਾਇਆ ਹੋਇਆ, ਪਰ ਕੋਈ ਸਰਕਾਰ ਅਸਰ ਨਹੀਂ ਕਰ ਰਹੀ ਹੈਗੀ। ਇਹ ਸਰਕਾਰ ਪਤਾ ਨਹੀਂ ਇਹਨਾਂ ਨੂੰ ਕੀ ਗੱਲ ਹੈਗੀ ਵੀ ਕੀ ਚਾਹੁੰਦੀ ਕੀ ਆ ਸਾਡੇ ਤੋਂ। ਇਸ ਟਾਈਮ ਪੂਰੇ ਦੇਸ਼ ਦਾ ਕਿਸਾਨ ਤੇ ਮਜ਼ਦੂਰ ਜਿਹੜਾ ਉਹ ਆਪਣੀਆਂ ਹੱਕੀ ਮੰਗਾਂ ਵਾਸਤੇ ਬਾਰਡਰ ਦੇ ਵੱਲ ਵਧਿਆ ਹੋਇਆ ਤੇ ਅੱਗੇ ਬਾਰਡਰ ਤੇ ਇਹਨਾਂ ਨੂੰ ਵਧਣਾ ਦੇਣਾ ਚਾਹੀਦਾ ਤੇ ਜਾਂ ਸਾਡੀਆਂ ਮੰਗਾਂ ਨੂੰ ਪੂਰੀਆਂ ਕਰ ਦੇਣਾ ਚਾਹੀਦਾ। ਅਮਰ ਸ਼ਹੀਦ ਹੋਏ ਨੇ ਉਸ ਮੋਰਚੇ ਤੇ, ਭਾਵੇਂ ਸਾਡੇ ਤੋਂ ਵਿਛੜ ਗਏ ਨੇ, ਪਰ ਉਸ ਮੋਰਚੇ ਦੇ ਵਿੱਚ ਇੱਕ ਬੜੀ ਬੜੀ ਵੱਡੀ ਪੱਕੀ ਮਜ਼ਬੂਤੀ ਦੇ ਕੇ ਗਏ ਨੇ, ਪੱਥਰ ਮੀਲ ਗੱਡ ਕੇ ਗਏ ਨੇ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਵਾਸਤੇ ਇੱਕ ਗਿਆਨ ਦਾ ਕੇਂਦਰ ਹੋਵੇਗਾ। ਮੈਂ ਪੰਜਾਬ ਸਰਕਾਰ ਤੋਂ ਸਾਰੀ ਭੇਜੀ ਹੋਈ ਜਿਹੜੀ ਟੀਮ ਆ ਉਹਨਾਂ ਵੱਲੋਂ, ਮੋਰਚੇ ਵੱਲੋਂ ਇਹ ਰਿਕੁਐਸਟ ਕਰਾਂਗਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਫੰਡ ਦਿੱਤੇ ਜਾਣ ਔਰ ਇਸ ਦੇ ਪਰਿਵਾਰ ਨੂੰ ਜਿਹੜੀ ਸਰਕਾਰੀ ਨੌਕਰੀ ਜਿਹੜੀ ਮੁਹੱਈਆ ਕਰਾਈ ਜਾਵੇ। ਤੇ ਅਕਾਲ ਪੁਰਖ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਇਦਾਂ ਦਾ ਮਾਹੌਲ ਦੁਬਾਰਾ ਨਾ ਹੋਵੇ ਤੇ ਨਾ ਸਾਡੇ ਵਿੱਚੋਂ ਕੋਈ ਵਿਛੜੇ, ਤੇ ਸੱਚੇ ਪਾਤਸ਼ਾਹ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਗਿਆਨ ਸਿੰਘ ਜੀ ਉਹਨਾਂ ਦੇ ਉੱਤੇ ਸਾਡੇ ਪੂਰੇ ਮੋਰਚੇ ਵੱਲੋਂ ਬਹੁਤ ਹੀ ਜ਼ਿਆਦਾ ਅਸੀਂ ਗਮਗੀਨ ਹੋਏ ਹਾਂ ਸੁਣ ਕੇ ਕਿ ਸਾਡੇ ਸਾਥੀ ਚਲੇ ਗਏ ਨੇ। ਤਾਂ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਅਸੀਂ ਪਹਿਲਾਂ ਹੀ ਬੜੀਆਂ ਸ਼ਹੀਦੀਆਂ ਦੇ ਚੁੱਕੇ ਹਾਂ। ਪੰਜਾਬ ਦੀ ਧਰਤੀ ਸ਼ਹੀਦੀਆਂ ਦੀ ਧਰਤੀ ਹੈ, ਜਿੱਥੇ ਇੱਕ ਪਾਸੇ ਸਾਨੂੰ ਬਹੁਤ ਜ਼ਿਆਦਾ ਗਮ ਹੈ ਇਸ ਗੱਲ ਦਾ ਕਿ ਸਾਡੇ ਇੱਕ ਸਾਥੀ ਸਾਡੇ ਤੋਂ ਵਿਛੜ ਗਏ ਆ, ਪਰਿਵਾਰ ਦਾ ਇੱਕ ਜੀਅ ਵਿਛੜ ਗਿਆ, ਮੋਢੀ ਵਿਛੜ ਗਿਆ, ਉਹਨਾਂ ਨੂੰ ਕਦੇ ਵੀ ਇਹ ਘਾਟਾ ਪੂਰਾ ਨਹੀਂ ਹੋਣਾ। ਪਰ ਦੂਜੇ ਪਾਸੇ ਅਸੀਂ ਜਦੋਂ ਇਤਿਹਾਸ ਵੱਲ ਨਿਗਾਹ ਮਾਰਦੇ ਹਾਂ, ਫਿਰ ਸਾਡਾ ਦਿਲ ਕਾਇਮ ਹੁੰਦਾ ਕਿ ਬਣਨ ਸ਼ਹੀਦ ਨੀਹਾਂ ਦੇ ਰੋੜੇ। ਜਿਹੜੀ ਕਿਸਾਨ ਲਹਿਰ ਦੀ ਇਹ ਇਮਾਰਤ ਉਸਰ ਰਹੀ ਆ, ਇਹ ਮਹਿਲ ਉਸਰ ਰਿਹਾ, ਉਸ ਨੀਂਹ ਦਾ ਇਹ ਇੱਕ ਮਹੱਤਵਪੂਰਨ ਰੋੜਾ ਸਾਬਤ ਹੋਵੇਗਾ ਔਰ ਸਰਕਾਰ ਦੇ ਉੱਤੇ ਇਹ ਸ਼ਹਾਦਤਾਂ ਸਾਡੀਆਂ ਭਾਰੀ ਪੈਣਗੀਆਂ। ਅਸੀਂ ਸਬਰ ਨਾਲ ਲੜਾਂਗੇ, ਸ਼ਾਂਤੀ ਨਾਲ ਲੜਾਂਗੇ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਜ਼ਬਰ ਕਰਕੇ ਦੇਖੋ, ਅਸੀਂ ਸਬਰ ਨਾਲ ਝੱਲਾਂਗੇ, ਅੱਗੇ ਵੀ ਵਧਾਂਗੇ, ਮੰਗਾਂ ਵੀ ਮਨਾਵਾਂਗੇ।